ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਲੱਖ ਨਾ ਦਰੋਪਤੀ ਦੇ ਸਕੇ ਚੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ।
ਜਿੱਤੇ ਹੋਏ ਵੈਰੀ ਵੇਖੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ, ਜੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ।
ਕੋਦਰ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਕੋਦਰੇ ਸੁਕੇਤ, ਕੋਦਰੇ ਸੁਕੇਤ ਦੁੱਧ ਭਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ।
ਆਓ ਭਾਈ ਕਲਿਆਣੇ ਦੀ ਨਾ ਲੱਤ ਵੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ।
ਸੰਕਟ ਗੁਰੂ ਜੀ ਉਹਦੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।